ਭਾਵੇਂ ਸੂਬੇ ਦੇ ਵਿੱਚ ਪੰਜਾਬ ਪੁਲਿਸ ਸਖਤੀ ਨਾਲ ਕੰਮ ਕਰ ਰਹੀ ਹੈ, ਪਰ ਚੋਰਾਂ ਨੂੰ ਫਿਰ ਵੀ ਕਿਸੇ ਦਾ ਡਰ ਨਹੀਂ ਹੈ, ਨਾ ਹੀ ਪੰਜਾਬ ਪੁਲਿਸ ਦਾ ਤੇ ਨਾ ਹੀ ਰੱਬ ਦਾ। ਚੋਰਾਂ ਨੇ ਰਾਤ ਸਮੇਂ ਮੰਦਰ ਦੇ ਵਿੱਚ ਚੋਰੀ ਕੀਤੀ ਹੈ। ਜਲੰਧਰ ਦੇ ਮਾਤਾ ਵੈਸ਼ਨੋ ਦੇਵੀ ਮੰਦਰ ਦਾ ਦਰਵਾਜ਼ਾ ਤੋੜ ਕੇ ਗੋਲਕ ਦੇ ਵਿੱਚੋਂ ਚਾਲੀ ਹਜ਼ਾਰ ਦੀ ਨਕਦੀ ਚੋਰੀ ਕਰਕੇ ਚੋਰ ਰਫੂ ਚੱਕਰ ਹੋਏ ਨੇ। ਮੰਦਰ ਦੇ ਵਿੱਚ ਵਾਪਰੀ ਇਸ ਚੋਰੀ ਦੀ ਘਟਨਾ ਤੋਂ ਬਾਅਦ ਪੁਜਾਰੀ ਨੇ ਇਸ ਘਟਨਾ ਬਾਰੇ ਜਾਣਕਾਰੀ ਦਿੱਤੀ ਹੈ। ਕਿਹਾ ਕਿ ਜਦੋਂ ਉਹ ਸਵੇਰ ਦੇ ਸਮੇਂ ਮੰਦਰ ਦਾ ਦਰਵਾਜ਼ਾ ਖੋਲ੍ਹਣ ਪਹੁੰਚਿਆ ਤਾਂ ਉਸ ਨੇ ਦੇਖਿਆ ਕਿ ਮੰਦਰ ਦੇ ਗੋਲਕ ਦੇ ਵਿੱਚੋਂ ਪੈਸੇ ਚੋਰੀ ਹੋ ਚੁੱਕੇ ਨੇ।
रात्रि को हम यहाँ से साढ़े नौ पर जो है मंदिर अदा करके गए हैं।
हम्म।
जब सुबह आकर के खोला है तो हमने यहाँ पर देखा है कि डी we are उखड़ा हुआ है और सारी मंदिर की गोलकें उखड़ी हुई। अब जाने चोर कितने बजे आए हैं ये नहीं मालूम है, क्योंकि प्रूफ तो यहाँ कोई है ही नहीं है, सेटअप बॉक्स ले गए।
अ, सुनने में आया पहले भी इस मंदिर में कई बार चोरी हुई।
हाँ जी, देखो चार बार हो चुकी है जी।
चार बार, तीसरी चौथी बार।
चारों बार में अ, एक बार भी नहीं चोर पकड़े गए अपने।
नहीं जी, एक भी बार हाथ नहीं आया, कोई भी नहीं।
एक बार पकड़े गए बच्चे ही, एक एक बार बच्चे थे।
इस संबंधी आपने पुलिस में कंप्लेंट दे दी है?
हाँ जी हाँ जी, दे दी है जी, कंप्लेंट दे दी है।
कौन सा थाना पड़ता है?
थाना भार्गव कैंप, थाना भार्गव कैंप।
थाना भार्गव कैंप है जी।
करीब कितना का नुकसान हो गया आपके हिसाब से?
कोई अगर सोच लो जी कि तीस चालीस हज़ार का तो होगा ही।
ठीक है जी। कोई चांदी वगैरह, कोई सोने की,
नहीं नहीं।
ਨਹੀਂ, ਚਾਂਦੀ ਵਗੈਰਾ ਨਹੀਂ, ਪੈਸੇ ਪੈਸੇ ਲੈ।
ऐसा कुछ नहीं सारा जी।
ਮਾਮਲਾ ਸਰ ਮਾਤਾ ਰਾਣੀ ਚੌਂਕ, ਉਹ ਮਾਤਾ ਰਾਣੀ ਚੌਂਕ ਮਾਡਲ ਹਾਊਸ ਦੇ ਵਿੱਚ ਹੀ ਹੋਇਆ ਜੀ।
जी
ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
जी।
ਇਹ ਚੌਥੀ ਵਾਰ ਹੋ ਚੁੱਕਾ ਸਰ।
हम्म।
ਹਰ ਵਾਰ ਮੈਂ ਕਿ ਚੋਰ ਚੋਰੀ ਕਰ ਜਾਂਦੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਤਾਂ ਸਾਨੂੰ ਬਹੁਤ, ਚਲੋ ਹਾਏ ਵਿਚਾਰੇ ਇੱਕ ਮਿੰਟ 'ਚ ਆ ਗਏ ਨੇ, ਲੇਕਿਨ ਜਿਹੜੀ ਕਾਰਵਾਈ ਹੈ ਉਹ ਨਹੀਂ ਹੋ ਰਹੀ।
ਜੀ।
ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋ ਗਏ ਨੇ। ਵੈਸਟ ਏਰੀਆ 'ਚ ਤਾਂ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ। ਇਹਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਮੰਦਰ, ਮਸਜਿਦ, ਗੁਰਦੁਆਰੇ ਕੁਛ ਨਹੀਂ ਬਖਸ਼ਿਆ ਜਾ ਰਿਹਾ। ਇਹ ਚੌਂਕ 'ਚ ਚੌਥੀ ਚੋਰੀ ਹੈ ਜੀ। ਸਾਡੇ ਮੰਦਰ ਤੋਂ ਛੱਡ ਕੇ ਚਾਰ ਚੋਰੀਆਂ ਪਹਿਲਾਂ ਵੀ ਹੋ ਚੁੱਕੀਆਂ ਇੱਥੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਠੀਕ ਹੈ ਜੀ। ਕਿ- ਕਿਹੜੇ ਥਾਣੇ ਕੰਪਲੇਂਟ ਦਿੱਤੀ ਹੈ?
ਥਾਣਾ ਭਾਰਗੋ ਕੈਂਪ ਦਿੱਤੀ ਸਰ। ਏਐਸਆਈ ਵਿਜੇ ਕੁਮਾਰ ਸਵੇਰੇ ਆਏ ਸੀ, ਉਹ ਸਵੇਰੇ ਕਰਕੇ ਗਏ, ਆਪਣੀ ਜੋ ਤਫਤੀਸ਼ ਉਹ ਕਰਕੇ ਗਏ ਨੇ।
ਠੀਕ ਹੈ ਜੀ।
ਹੁਣ ਉਹਨਾਂ ਨੇ ਫਿੰਗਰਪ੍ਰਿੰਟ ਵਾਲਿਆਂ ਨੂੰ ਬੁਲਾਇਆ, ਉਹ ਆਉਣਗੇ, ਗਿਆਰਾਂ ਵਜੇ ਦਾ ਟਾਈਮ ਹੈ ਸਾਢੇ ਦਸ ਦਾ। ਉਹ ਕਹਿੰਦੇ ਆ ਕੇ ਸਾਰੀ ਕਾਰਵਾਈ ਕਰਕੇ ਜਾਣਗੇ ਸਰ।
ਠੀਕ ਹੈ ਜੀ।
ਉਧਰ ਸ਼ਰਧਾਲੂਆਂ ਨੇ ਕਿਹਾ ਕਿ ਇਲਾਕੇ ਦੇ ਵਿੱਚ ਇਹ ਚੌਥੀ ਚੋਰੀ ਹੈ, ਚੋਰਾਂ ਨੂੰ ਕਿਸੇ ਦਾ ਡਰ ਨਹੀਂ ਹੈ। ਉਹਨਾਂ ਦੇ ਵੱਲੋਂ ਲਗਾਤਾਰ ਅਜਿਹੀਆਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ।
ਮਾਮਲਾ ਸਵੇਰੇ ਮੰਦਿਰ ਖੋਲ੍ਹਿਆ ਸਾਢੇ ਪੰਜ ਵਜੇ ਤੇ ਜਦੋਂ ਦੇਖਿਆ ਕਿ ਆਪਣਾ ਸਾਰੇ ਤਾਲੇ ਤੂਲੇ ਟੁੱਟੇ ਮੰਦਿਰ ਦੇ, ਬਾਬਾ ਬਾਲਕ ਨਾਥ ਵਾਲੇ ਪਾਸਿਓਂ ਮੰਦਿਰ ਚੋਂ ਵੜੇ ਆ।
ਠੀਕ ਹੈ ਜੀ। ਹੂੰ। ਹੂੰ। ਹੂੰ।
ਪਹਿਲਾਂ ਅਲਮਾਰੀਆਂ ਤੋੜੀਆਂ, ਅਲਮ ਆਹ ਕੱਟ ਮਾਰੇ ਆ ਦਰਵਾਜ਼ਿਆਂ ਨੂੰ।
ਹੂੰ।
ਕੱਟ ਮਾਰਨ ਤੋਂ ਬਾਅਦ ਅਲਮਾਰੀਆਂ ਖੋਲ੍ਹੀਆਂ, ਗੱਲੇ ਭੰਨੇ ਸਾਰੇ।
ਹੂੰ।
ਹਾਂਜੀ, ਗੱਲੇ ਭੰਨਣ ਤੋਂ ਬਾਅਦ ਡੀ ਵੀ ਆਰ ਵੀ ਲੈ ਗਏ ਆ ਤੇ ਮੰਦਿਰ ਦਾ ਰੁਪਈਆ ਵੀ ਲੈ ਗਏ ਆ। ਮੰਦਿਰ ਦਾ ਰੁਪਈਆ ਹੈਗਾ ਬਾਊ ਜੀ ਬਤਾਲੀ ਤਰਤਾਲੀ ਹਜ਼ਾਰ ਰੁਪਈਆ ਵਾ।
ਹੂੰ। ਪਹਿਲਾਂ ਵੀ ਕਦੀ ਇੱਦਾਂ ਚੋਰੀ ਹੋਈ ਸਰ ਇਸ ਮੰਦਰ?
ਤਿੰਨ ਵਾਰੀ ਪਹਿਲਾਂ ਚੋਰੀ ਹੋਈ ਪ੍ਰਭੂ ਜੀ।
ਤੇ ਪਹਿਲਾਂ ਜਿਹੜੀ ਇਹ ਚੋਰੀ ਹੋਈ ਆ, ਟਰੇਸ ਕੀਤਾ ਪੁਲਿਸ ਨੇ ਉਹ ਬੰਦੇ?
ਬੰਦੇ ਫੜੇ ਸੀਗੇ, ਬੰਦੇ ਪਹਿਲਾਂ ਤਿੰਨ ਫੜੇ ਸੀਗੇ, ਆਪ ਹੀ ਮੌਕੇ ਤੇ ਜਾ ਕੇ ਘਰੋਂ ਫੜ ਕੇ ਲਿਆਏ।
ਓਕੇ ਜੀ। ਹੂੰ। ਠੀਕ ਹੈ ਜੀ।
ਉਹ ਨਿਆਣੇ ਸੀਗੇ, ਪਿੱਛੋਂ ਗਰਿੱਲਾਂ ਚੋਂ ਵੜ ਜਾਂਦੇ ਸੀਗੇ।
ਹੂੰ। ਹੂੰ।
ਤੇ ਆਪਣਾ ਇਸ ਸੰਬੰਧੀ ਥਾਣੇ ਥਾਣੇ ਕੰਪਲੇਂਟ ਦੇ ਦਿੱਤੀ ਪੁਲਿਸ ਕੰਪਲੇਂਟ?
ਬਾਊ ਜੀ, ਮੈਂ ਗਿਆ ਸੀ ਥਾਣੇ ਦੇ ਵਿੱਚ, ਪੁਲਿਸ ਨੇ ਉਸੇ ਵੇਲੇ ਗੱਲ ਸੁਣੀ ਆ, ਉਸੇ ਵੇਲੇ ਆ ਗਈ।
ਜੀ। ਹੂੰ
ਪੀਸੀਆਰ ਵਾਲੇ ਬੰਦੇ ਸੀਗੇ ਤੇ ਮੌਕੇ ਤੇ ਜਿਹੜੇ ਸਾਹਿਬ ਸੀਗੇ ਉਹ ਵੀ ਆਏ ਆ।
ਹੂੰ
ਉਹਨਾਂ ਨੇ ਐਂ ਸਾਰਾ ਅੰਦਰ ਜਾ ਕੇ ਚੈੱਕ ਕੀਤਾ ਵਾ।
ਚਲੋ ਸਰ, ਗੱਲ ਤਾਂ ਸੁਣੀਏ, ਕਿਤੇ ਨਾਲ ਹੀ ਬਿਲਕੁਲ ਮੰਦਰ ਨਾ- ਨਾਕਾ ਲੱਗਦਾ, ਡੇ ਨਾਈਟ ਨਾਕਾ, ਫਿਰ ਵੀ ਐਡੀ ਵਾਰ ਦਾ।
ਬਾਰਾਂ ਵਜੇ ਤੱਕ ਪੁਲਿਸ ਸੀਗੀ ਬਾਊ ਜੀ, ਬਾਰਾਂ ਵਜੇ ਤੱਕ ਪੁਲਿਸ ਸੀਗੀ, ਉਸ ਤੋਂ ਬਾਅਦ ਨਹੀਂ।
ਓਕੇ ਜੀ। ਪਰ ਕਿਵੇਂ ਲੱਗ ਰਿਹਾ ਮੇਨ ਰੋਡ ਦੇ ਉੱਪਰ ਜਿੱਦਾਂ ਤੇ ਇੱਦਾਂ ਵਾਰਦਾਤ ਹੋਣੀ?
ਮੇਨ ਰੋਡ ਤੇ ਬਾਊ ਜੀ ਤੁਹਾਡੇ ਆ ਹੁਣ ਸਾਹਮਣੇ ਹੀ ਆ ਸਾਰੇ ਪਾਸੇ ਆ, ਸਬਜ਼ੀ ਮੰਡੀ ਵੀ ਲੁੱਟਾਂ ਖੋਹਾਂ ਹੋਈ ਜਾਂਦੀਆਂ ਜੀ।
ਹੂੰ ਹੂੰ
ਕੋਈ ਬੰਦਾ ਸੇਫ ਹੀ ਹੈ ਨਹੀਂ। ਗਰੀਬ ਵੀ ਮਰੀ ਜਾਂਦਾ, ਜਿਹਦੀ ਜੇਬ 'ਚ ਪੈਸੇ ਹੈ ਨਹੀਂ ਉਹਨੂੰ ਵੀ ਮਾਰੀ ਜਾਂਦੇ ਪਏ।
ਕਿਹੜੇ ਥਾਣੇ ਕੰਪਲੇਂਟ ਦਿੱਤੀ ਹੈ?
ਛੇ ਨੰਬਰ ਭਾਰਗੋ ਕੈਂਪ।
ਸੋ ਇਸ ਘਟਨਾ ਬਾਰੇ ਇਲਾਕੇ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰਦੀ ਹੈ। ਜਲੰਧਰ ਤੋਂ ਗੌਰਵ ਦੀ ਰਿਪੋਰਟ।